ਇਸ ਵੇਲੇ ਦੀ ਵੱਡੀ ਖਬਰ ਪਬਲਿਕ ਨਾਲ ਜੁੜੀ ਹੋਈ ਹੈ। ਪਬਲਿਕ ਜਦੋਂ ਆਪਣੇ ਕੰਮਕਾਰ ਕਰ ਰਹੀ ਸੀ ਤੇ ਆਪਣੇ ਆਪ 'ਚ ਮਸਤ ਸੀ, ਤਾਂ ਦੂਜੇ ਪਾਸੇ ਇੱਕ ਤੇਜ਼ ਰਫ਼ਤਾਰ ਵਾਹਨ ਆਂਦਾ ਹੈ ਤੇ ਸਿੱਧਾ ਲੋਕਾਂ ਵਿੱਚ ਜਾ ਕੇ ਵੜਦਾ ਹੈ ਤੇ ਭੀੜ ਵਾਲੀ ਥਾਂ ਤੇ ਇਹ ਵਾਹਨ ਸਿੱਧਾ ਐਂਟਰੀ ਕਰ ਦਿੰਦਾ, ਜਿੱਥੇ ਕਿ ਮੌਕੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਹੈ ਤੇ ਕਾਫੀ ਲੋਕ ਜਿਹੜੇ ਆ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਦੱਸ ਦਈਏ ਕਿ ਇੱਕ ਵਾਹਨ ਚਾਲਕ ਵੱਲੋਂ 30 ਤੋਂ ਵੱਧ ਲੋਕਾਂ ਨੂੰ ਕੁਚਲ ਕੇ ਰੱਖ ਦਿੱਤਾ ਹੈ ਅਤੇ ਕਾਫੀ ਗੰਭੀਰ ਸੱਟਾਂ ਜਿਹੜੀਆਂ ਲੋਕਾਂ ਨੂੰ ਲੱਗੀਆਂ ਨੇ। ਤਾਂ ਇਹ ਵੱਡੀ ਘਟਨਾ ਉਸ ਸਮੇਂ ਸਾਹਮਣੇ ਆਈ ਹੈ ਜਦੋਂ ਲੋਕ ਆਪਣੇ ਆਪ ਵਿੱਚ ਮਸਤ ਸੀ ਅਤੇ ਆਪਣੇ ਕੋਈ ਕੰਮਕਾਰ ਨੂੰ ਜਾ ਰਿਹਾ ਸੀ ਅਤੇ ਕੋਈ ਆਪਣੇ ਘਰ ਨੂੰ ਜਾ ਰਿਹਾ ਸੀ, ਤਾਂ ਦੂਜੇ ਪਾਸੇ ਅਚਾਨਕ ਇੱਕ ਵਾਹਨ ਹੈ ਜਿਹੜੇ ਤੇਜ਼ ਰਫ਼ਤਾਰ ਨਾਲ ਆਂਦਾ ਹੈ ਤੇ ਜਿੱਥੇ ਭੀੜ ਵਾਲੀ ਥਾਂ ਤੇ ਲੋਕ ਇਕੱਠੇ ਸੀ ਤਾਂ ਉੱਥੇ ਸਿੱਧੀ ਐਂਟਰੀ ਜਿਹੜਾ ਇਹ ਵਾਹਨ ਕਰ ਦਿੰਦਾ ਹੈ ਤੇ ਕਾਫੀ ਜਿਹੜਾ ਇੱਥੇ ਵੱਡਾ ਹਾਦਸਾ ਸਾਹਮਣੇ ਆਇਆ। ਦੱਸ ਦਈਏ ਕਿ ਸ਼ਨੀਵਾਰ ਦੀ ਸਵੇਰ 19 ਜੁਲਾਈ 2025 ਨੂੰ ਲਾਸ ਐਂਜਲਸ ਦੇ ਈਸਟ ਹਾਲੀਵੁੱਡ ਖੇਤਰ ਵਿੱਚ ਸੈਂਟਾ ਮੋਨਿਕਾ ਬੁਲਵਾਰਡ 'ਚ ਇੱਕ ਵਾਹਨ ਨੇ ਭੀੜ ਵਿੱਚ ਵੜ ਕੇ 30 ਤੋਂ ਵੱਧ ਲੋਕਾਂ ਨੂੰ ਜ਼ਖਮੀ ਕਰ ਦਿੱਤਾ ਹੈ। ਲਾਸ ਐਂਜਲਸ ਫਾਇਰ ਡਿਪਾਰਟਮੈਂਟ ਅਨੁਸਾਰ ਇਹ ਘਟਨਾ ਸਵੇਰੇ 2 ਵਜੇ ਦੇ ਕਰੀਬ ਵਾਪਰੀ ਹੈ, ਜਦੋਂ ਕਿ ਇੱਕ ਅਣਪਛਾਤੇ ਵਾਹਨ ਨੇ ਨਾਰਥ ਬਾਰਮੋਟ ਦੇ ਕਰੀਬ ਜਿਹੜੇ ਆ ਐਵੈਨਿਊ ਨੇੜੇ ਇਹ ਜਿਹੜੇ ਆ ਇਹ ਵੱਡਾ ਹਾਦਸਾ ਵਾਪਰ ਗਿਆ ਤੇ ਅਜਿਹੇ ਵਿੱਚ ਅਣਪਛਾਤਾ ਵਾਹਨ ਨੇ ਨਾਰਥ ਬੋਰਮੈਟ ਅਵੈਨਿਊ ਨੇੜੇ ਬੋਰਮੈਟ ਨਾਈਟ ਕਲੱਬ ਦੇ ਬਾਹਰ ਖੜੇ ਲੋਕਾਂ ਨੂੰ ਟੱਕਰ ਮਾਰੀ ਹੈ। ਤਾਂ ਇਸ ਸੰਬੰਧੀ ਜਿਹੜੇ ਆ ਫਾਇਰ ਡਿਪਾਰਟਮੈਂਟ ਦੇ ਕੈਪਟਨ ਐਡਮਨ ਵੈਨ ਪ੍ਰੇਨ ਨੇ ਦੱਸਿਆ ਹੈ ਕਿ 7 ਲੋਕ ਨਾਜ਼ੁਕ ਹਾਲਤ ਵਿੱਚ ਨੇ ਤੇ ਉੱਥੇ ਹੀ 6 ਦੀ ਹਾਲਤ ਜਿਹੜੀ ਆ ਉਹ ਗੰਭੀਰ ਬਣੀ ਹੋਈ ਹੈ ਤੇ 19 ਹੋਰਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਇੱਕ ਜ਼ਖਮੀ ਵਿਅਕਤੀ ਨੂੰ ਜਿਹੜੀ ਆ ਗੋਲੀ ਲੱਗਣ ਦੀ ਵੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਇਹ ਵਿਅਕਤੀ ਡਰਾਈਵਰ ਸੀ ਜਾਂ ਨਹੀਂ। ਘਟਨਾ ਦੀ ਸੂਚਨਾ ਮਿਲਦੇ ਹੀ ਲਾਸ ਐਂਜਲਸ ਫਾਇਰ ਡਿਪਾਰਟਮੈਂਟ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ ਵਿੱਚ ਪਹੁੰਚਾਇਆ ਹੈ ਤੇ ਉੱਥੇ ਹੀ ਜਿਹੜੇ ਆ ਮੌਕੇ ਤੇ ਜੇਕਰ ਦੇਖਿਆ ਜਾਵੇ ਕਿ ਫਾਇਰ ਦੇ ਜਿਹੜੇ ਡਿਪਾਰਟਮੈਂਟ ਹੈ ਉਸ ਦੀ ਰਿਪੋਰਟ ਅਨੁਸਾਰ 124 ਫਾਇਰ ਫਾਈਟਰਜ਼ ਨੇ ਘਟਨਾ ਸਥਾਨ ਤੇ ਕੰਮ ਕੀਤਾ, ਜਿੱਥੇ ਇੱਕ ਟੈਕੋ ਕਾਰਟ ਅਤੇ ਬੈਲਟ ਸਟੇਸ਼ਨ ਦੇ ਵੀ ਤਬਾਹ ਹੋ ਗਿਆ। ਤਾਂ ਇਸ ਤਰੀਕੇ ਨਾਲ ਇਹ ਵੱਡੀ ਘਟਨਾ ਸਾਹਮਣੇ ਆਈ ਹੈ।